ਲੱਗਿਆ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਬਲਵਿੰਦਰ ਸਿੰਘ ਮਾਨ, ਪਿੰਡ ਤੁੰਗਵਾਲੀ। ਅੱਜ ਆਪਾਂ ਬਾਈ ਨਿੰਮੇ ਦੇ ਮੰਡੀ ਤੇ ਖੜੇ ਆ, ਧਨੌਲੇ ਪਿੰਡ। ਬਹੁਤ ਵਧੀਆ ਲੋਕੇਸ਼ਨ ਤੇ ਰੋਡ ਦੇ ਉੱਤੇ ਮੰਡੀ ਲੱਗਦੀ ਹੈ ਇਹਨਾਂ ਦੀ ਤੇ ਬਹੁਤ ਮੰਡੀ ਭਰੀ ਹੋਈ ਆ। ਆ ਕੇ ਦਿਲ ਖੁਸ਼ ਹੋ ਗਿਆ ਇੰਨੇ ਵੀਰਾਂ ਨੂੰ ਇੱਥੇ ਦੇਖ ਕੇ। ਕਾਫੀ ਗੱਡੀਆਂ ਆਈਆਂ, ਜਾਨਵਰ ਕਾਫੀ ਆ, ਵਪਾਰੀ ਵੀ ਕਾਫੀ ਆ। ਦੋਸਤੋ, ਇਹ ਕਿਸੇ ਦਿਨ ਸ਼ੁਰੂ ਹੋਇਆ ਸੀ ਇੱਕ ਇੱਕ ਦੋ ਦੋ ਬੱਕਰੀਆਂ ਤੋਂ ਤੇ ਇੱਕ ਇੱਕ ਦੋ ਦੋ ਗੱਡੀਆਂ ਤੋਂ, ਪਰ ਉਹ ਚੱਲਦਾ ਚੱਲਦਾ ਕਾਫਲਾ ਅੱਜ ਤੁਸੀਂ ਦੇਖ ਲਿਆ ਵੀ ਬਹੁਤ ਵੱਡੇ ਪੱਧਰ ਤੇ ਕੰਮ ਚੱਲ ਪਿਆ ਬੱਕਰੀਆਂ ਦਾ। ਕਿਸੇ ਕੰਮ ਦੀ ਸਟਾਰਟਿੰਗ, ਸ਼ੁਰੂਆਤ ਔਖੀ ਹੁੰਦੀ ਆ, ਉਸ ਤੋਂ ਬਾਅਦ ਤਾਂ ਕਰਨਾ ਬਹੁਤ ਸੌਖਾ ਹੁੰਦਾਗਾ। ਇਹ ਹਰੇਕ ਬੁੱਧਵਾਰ ਨੂੰ ਮੰਡੀ ਲੱਗਦੀ ਆ। ਇੱਥੇ ਵੀ ਵੀਰਾਂ ਨੂੰ ਬੇਨਤੀ ਆ ਬਈ ਆ- ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਬਈ ਇੱਥੇ ਵੱਧ ਤੋਂ ਵੱਧ ਆਇਆ ਕਰੋ। ਵਪਾਰੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਇਆ ਕਰੋ, ਕਿਉਂਕਿ ਇੱਥੋਂ ਹੀ ਜਿਹੜੀਆਂ ਵੱਡੀਆਂ ਮੰਡੀਆਂ ਲੱਗਦੀਆਂ ਤਾਂ ਉਹ ਐਸ ਮੰਡੀਆਂ ਚੋਂ ਮਾਲ ਲੈ ਕੇ ਜਿਹੜੇ ਵੱਡੇ ਵਪਾਰੀ ਆ, ਉਹ ਜਾ ਕੇ ਵੱਡੀਆਂ ਮੰਡੀਆਂ 'ਚ ਮਾਲ ਵੇਚਦੇ ਆ। ਇਹ ਵੀ ਵਧੀਆ ਮੰਡੀ ਭਰਦੀ ਆ, ਹਰੇਕ ਬੁੱਧਵਾਰ ਲੱਗਦੀ ਆ। ਇੱਥੇ ਵੱਧ ਤੋਂ ਵੱਧ ਪਹੁੰਚਿਆ ਕਰੋ। ਇੱਕ ਅਪਡੇਟ ਤੁਹਾਨੂੰ ਹੋਰ ਦਿੰਦਾ, ਜਿਹੜਾ ਵੀਰਵਾਰ ਨੂੰ ਪਿੰਡ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਲੱਗਦੀ ਸੀ, ਅੱਜ ਕੱਲ ਉਹ ਪਿੰਡ ਜੋਗੇ ਵਾਲਾ ਮੰਡੀ ਲੱਗਦੀ ਆ। ਇਹ ਹਰਿਆਣੇ ਦਾ ਪਿੰਡ ਆ, ਡੱਬਵਾਲੀ ਦੇ ਨਾਲ ਆ। ਡੱਬਵਾਲੀ ਤੋਂ ਪੰਜ ਕਿਲੋਮੀਟਰ ਸਾਈਡ ਤੇ ਪਿੰਡ ਆ ਇਹ। ਪੰਨੀ ਵਾਲਾ ਮੋਰੀਕੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਲੱਗਦੀ ਆ ਮੰਡੀ ਉੱਥੇ, ਕਿਉਂਕਿ ਉਹ ਤਿੰਨ ਸਟੇਟਾਂ ਦਾ ਬਾਰਡਰ ਆ, ਹਰਿਆਣਾ, ਰਾਜਸਥਾਨ ਤੇ ਪੰਜਾਬ ਦਾ। ਇਸ ਲਈ ਉੱਥੇ ਬਹੁਤ ਜ਼ਿਆਦਾ ਵਪਾਰੀ ਪਹੁੰਚਦੇ ਆ। ਜਿਹੜੇ ਦੂਰ ਦੇ ਵਪਾਰੀ ਆ, ਬਹੁਤ ਸਾਰੇ ਗੱਡੀਆਂ ਵਾਲੇ ਇਹੋ ਜਿਹੇ ਜਿਹੜੇ ਪੰਜਾਬ 'ਚ ਵੜਨ ਤੋਂ ਡਰਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਚਲਾਨ ਵਗੈਰਾ ਕਾਫੀ ਵੱਡੇ ਪੱਧਰ ਤੇ ਹੋ ਰਹੇ ਆ ਅੱਜ ਕੱਲ। ਇਸ ਲਈ ਜਿਹੜੇ ਵਪਾਰੀ ਆ, ਉਹ ਪੰਜਾਬ 'ਚ ਵੜਨਾ ਪਸੰਦ ਨਹੀਂ ਕਰਦੇ। ਉਹ ਬਾਰਡਰ ਦੇ ਉੱਤੇ ਜਿਹੜੀ ਮੰਡੀ ਲੱਗਦੀ ਆ, ਤੁਹਾਨੂੰ ਇੱਕ ਬੇਨਤੀ ਆ ਵਪਾਰੀਆਂ ਨੂੰ ਸਾਰਿਆਂ ਨੂੰ ਜਿਹੜਾ ਨੇ ਮਾਲ ਵੇਚਣਾਗਾ ਕਿ ਉੱਥੇ ਵੱਧ ਤੋਂ ਵੱਧ ਮਾਲ ਲੈ ਕੇ ਆਇਆ ਕਰੋ। ਦਿਨ ਵੀਰਵਾਰ ਦਾ ਉੱਥੇ ਮੰਡੀ ਲੱਗਦੀ ਆ। ਤੁੰਗ ਵਾਲੀ ਵਾਲੀ ਮੰਡੀ ਆ ਜਿਹੜੀ ਹੁਣ ਪਿੰਡ ਜੋਗੇ ਵਾਲਾ ਡੱਬਵਾਲੀ ਦੇ ਨਾਲ ਲੱਗਦੀ ਆ, ਉੱਥੇ ਵੱਧ ਤੋਂ ਵੱਧ ਆਇਆ ਕਰੋ ਉੱਥੇ, ਕਿਉਂਕਿ ਤਿੰਨ ਸਟੇਟਾਂ ਦੇ ਵਪਾਰੀ ਉੱਥੇ ਇਕੱਠੇ ਹੁੰਦੇ ਆ। ਮਹਾਰਾਸ਼ਟਰ ਤੋਂ ਟੀਮਾਂ ਕਾਫੀ ਆਈਆਂ ਹੋਈਆਂ, ਜਿਨ੍ਹਾਂ ਨੂੰ ਬਹੁਤ ਸਾਰੇ ਬੱਕਰੇ ਤੇ ਪੱਠਾਂ ਚਾਹੀਦੀਆਂ ਨੇ। ਉਹ ਜਿਹੜੇ ਪੱਠਾਂ ਬੱਕਰੇ, ਵੀਰਾਂ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਕੱਲ ਨੂੰ ਲੈ ਕੇ ਪਹੁੰਚੋ, ਕਿਉਂਕਿ ਵਪਾਰੀ ਅੱਜ ਕਾਫੀ ਫਾਰਮ ਤੇ ਉੱਤੇ ਆਏ ਬੈਠੇ ਆ ਹੁਣ ਤੇ ਕੁਝ ਸਿੱਧੇ ਉੱਥੇ ਕੱਲ ਨੂੰ ਆ ਰਹੇ ਆ। ਇਹੀ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜੇ ਆਪਾਂ ਨੂੰ ਕੋਈ ਕਿਸੇ ਨੇ ਚੈਲੰਜ ਦਿੱਤਾ ਵੀ ਯਾਰ ਤੁੰਗ ਵਾਲੀ ਮੰਡੀ ਕਿਸੇ ਨੇ ਬੰਦ ਕਰਾਈ ਆ, ਤੇ ਆਪਾਂ ਅਗਲਿਆਂ ਨੂੰ ਇਹ ਕਵਾਂਗੇ ਬਈ ਯਾਰ ਤੁਸੀਂ ਇੱਕ ਬੰਦ ਕਰਾਈ ਆ, ਅਸੀਂ ਤੁਹਾਨੂੰ ਨਿਰੀਆਂ ਹੀ ਲਾ ਕੇ ਦਿਖਾਵਾਂਗੇ। ਫਿਕਰ ਨਾ ਮੰਨੋ, ਹਰਿਆਣੇ ਦਾ ਚਾਰ ਸਪੇਰਾ ਘੇਰਦਾ ਤੁਰਿਆ ਆਊਂ ਮੈਂ ਇਹਨਾਂ ਨੂੰ, ਜਿੱਥੇ ਮਰਜ਼ੀ ਭੱਜ ਲੈਣ ਇਹ। ਇਹ ਤਾਂ ਕਹਿੰਦੇ ਨਾ ਅਸੀਂ ਪਰਚੀ ਹਜ਼ਾਰ ਰੁਪਏ ਦੀ ਕਰਨੀ ਆ, ਤੇ ਇਹ ਸੌ ਤੋਂ ਵਧਾ ਕੇ ਦਿਖਾਉਣ। ਸੌ ਤੋਂ ਨਹੀਂ ਵਧਣ ਦਿੰਦਾ ਇਹਨਾਂ ਦੀ ਪਰਚੀ ਮੈਂ, ਜਿੱਥੇ ਮਰਜ਼ੀ ਭੱਜ ਲੈਣ। ਤੁਹਾਡੇ ਲਈ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਆਓ। ਸੌ ਰੁਪਿਆ ਪਰਚੀ ਆ, ਰੋਟੀ ਟੁੱਕ ਉੱਥੇ ਸਾਰਾ ਕੁਝ ਉਵੇਂ ਚੱਲਦਾ ਜਿਵੇਂ ਤੁੰਗ ਵਾਲੀ ਚੱਲਦਾ ਸੀ, ਉਹੀ ਸਹੂਲਤਾਂ ਉੱਥੇ ਨੇ।
ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ ਆਇਆ ਕਰੋ, ਲਾਹਾ ਲਓ। ਬਰਬਰੀ ਬਹੁਤ ਵੱਡੇ ਪੱਧਰ ਤੇ ਉੱਥੇ ਆਉਂਦੀ ਆ, ਬੀਟਲ, ਭੇਡਾਂ, ਬੱਕਰੀਆਂ ਸਾਰੀਆਂ ਵਧੀਆ ਉੱਥੇ ਆਉਂਦੀਆਂ ਨੇ। ਜਿਹੜੇ ਵੀਰਾਂ ਕੋਈ ਮਾਲ ਲੈਣਾ ਜਾਂ ਸੇਲ ਕਰਨਾ, ਉੱਥੇ ਸਾਡੇ ਕੋਲ ਪਹੁੰਚ ਸਕਦੇ ਨੇ। ਤੁਹਾਡੇ ਪੂਰੀ ਇੱਜ਼ਤ ਮਾਨ ਦਾ ਪੂਰਾ ਖਿਆਲ ਰੱਖਿਆ ਜਾਂਦਾ। ਪਹਿਲਾਂ ਵੀ ਤੁੰਗ ਵਾਲੀ 'ਚ ਤੁਸੀਂ ਦੇਖਿਆ ਤੇ ਉੱਥੇ ਵੀ ਆਪਣਾ ਇਹਨਾਂ ਵਾਲਾ ਗੱਲ ਨਹੀਂ ਵੀ ਕਿਸੇ ਨੇ ਵੀਹ ਰੁਪਿਆਂ ਦੀ ਪਰਚੀ ਨਹੀਂ ਕਟਾਈ ਤੇ ਬਜ਼ੁਰਗ ਬੰਦੇ ਲੱਪੜ ਮਾਰੋ ਮੂਹਰੋਂ। ਉਹੋ ਜਿਹੀਆਂ ਗੱਲਾਂ ਅੱਜ ਤੱਕ ਕਿਸੇ ਨੇ ਮੰਡੀ 'ਚ ਮੇਰੀ 'ਚ ਇਹ ਜਿਹੀਆਂ ਚੀਜ਼ਾਂ ਕਦੇ ਨਹੀਂ ਮਿਲੀਆਂ ਹੋਣਗੀਆਂ ਤੁਹਾਨੂੰ। ਇੰਨੇ ਸਾਲ, ਪੰਦਰਾਂ ਸਾਲ ਹੋ ਗਏ ਮੰਡੀ ਚਲਾਉਂਦਿਆਂ ਨੂੰ, ਤੇ ਇਹਨਾਂ ਨੇ ਵੀਹ ਰੁਪਿਆਂ ਪਿੱਛੇ ਇੱਕ ਬਜ਼ੁਰਗ ਬੰਦੇ ਦੇ ਠੇਕੇਦਾਰਾਂ ਨੇ ਲੱਪੜ ਮਾਰੇ, ਤਾਂ ਹੀ ਆਪਾਂ ਤੁੰਗਲ ਤੋਂ ਬੰਦ ਕੀਤਾ ਕੰਮ, ਹੋਰ ਕੋਈ ਕਾਰਨ ਨਹੀਂ ਸੀਗਾ। ਮਿਹਰਬਾਨੀ, ਬਾਕੀ ਧੰਨਵਾਦ ਸਾਰਿਆਂ ਦਾ। ਬਾਕੀ ਸਦੀਕ ਜੀ ਖੜੇ ਆ, ਬਾਈ ਨਿੰਮਾ ਖੜਾ ਗਾ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਆਪਦੇ।
ਡਾਕਟਰ ਸਾਹਿਬ ਦਾ ਬਾਈ ਧਨੌਲੇ ਪਹੁੰਚੇ ਤੇ ਮੰਡੀ 'ਚ ਬਹੁਤ ਬਹੁਤ ਧੰਨਵਾਦ ਆ। ਆਪਾਂ ਸਾਰੇ ਵਪਾਰੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਵੇਂ ਤੁਸੀਂ ਤੁੰਗਵਾਲੀ ਜਾ ਕੇ ਬਾਈ ਨੂੰ ਪਿਆਰ ਦਿੰਦੇ ਰਹੇ ਹੋਗੇ, ਠੀਕ ਹੈ, ਉਸੇ ਤਰ੍ਹਾਂ ਜੋਗੇ ਵਾਲਾ ਹਰਿਆਣੇ ਦੇ ਵਿੱਚ ਜੋ ਮੰਡੀ ਸ਼ੁਰੂ ਕੀਤੀ ਹੈ, ਇਹ ਤੁੰਗ ਵਾਲੀ ਬੰਦ ਕਰਕੇ ਉਹੀ ਮੰਡੀ, ਉਹੀ ਸਹੂਲਤਾਂ ਬਾਈ ਜੋਗੇ ਵਾਲਾ ਲੈ ਕੇ ਗਏ ਹਰਿਆਣੇ ਦੇ ਵਿੱਚ, ਜੋ ਕਿ ਕੱਲ ਨੂੰ ਯਾਨੀ ਕਿ ਵੀਰਵਾਰ ਨੂੰ, ਹਰੇਕ ਵੀਰਵਾਰ ਨੂੰ ਇਹ ਮੰਡੀ ਲੱਗਦੀ ਹੈ। ਸਾਰੇ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਵੱਧ ਤੋਂ ਵੱਧ ਉੱਥੇ ਪਹੁੰਚਿਆ ਕਰੋ ਜੋਗੇ ਵਾਲਾ। ਧੰਨਵਾਦ ਜੀ।
ਬੇਨਤੀ ਕਰਨਾ ਹੈ ਵੀ ਜਿਹੜੀ ਆਪਣੀ ਮੰਡੀ ਵੀ- ਵੀਰਵਾਰ ਨੂੰ ਤੁੰਗ ਵਾਲੀ ਲੱਗਦੀ ਹੁੰਦੀ ਸੀ, ਉਹ ਹੁਣ ਉਸੇ ਵੀਰਵਾਰ ਨੂੰ ਹੀ ਬਾਈ ਮਾਨ ਸਾਹਿਬ ਨੇ ਲ- ਲਵਾਈ ਆ ਜੋਗੇ ਵਾਲਾ ਪਿੰਡ, ਜਾਣੀ ਕਿ ਜਿਹੜੇ ਕਿ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਤੇ ਪਿੰਡ ਹਰਿਆਣੇ ਦਾ ਹੈ। ਹਰ ਵੀਰਵਾਰ ਨੂੰ ਉੱਥੇ ਪਹੁੰਚਿਆ ਕਰੋ। ਕੱਲ ਨੂੰ ਐ ਮੰਨ ਕੇ ਚੱਲੋ ਵੀ ਤੀਜੀ ਮੰਡੀ ਹੈ, ਤੀਜੀ ਮੰਡੀ ਤੇ ਮੈਂ ਮਗਰਲੀ ਦੂਜੀ ਮੰਡੀ ਮੈਂ ਗਿਆ ਸੀਗਾ, ਤਾਂ ਐ ਮੰਨ ਲਓ ਵੀ ਉਨਾ ਹੀ ਜੀ ਲੱਗੀ ਆ ਜਿਵੇਂ ਕਿ ਆਪਾਂ ਨੂੰ ਤੁੰਗ ਵਾਲੀ ਆਪਣਾ ਜੀ ਲੱਗਦਾ ਸੀ। ਸਾਡਾ ਉਵੇਂ ਜੀ ਲੱਗਿਆ, ਉਵੇਂ ਹੀ ਕੰਮ ਚੱਲਿਆ, ਮਾਲ ਵੀ ਬਹੁਤ ਸੀ, ਗਾਹਕ ਵੀ ਬਹੁਤ ਸੀ। ਕਿਉਂਕਿ ਦੇਖੋ ਜਿਹੜਾ ਇਹ ਕਰੇਜ ਆ ਨਾ, ਇਹ ਇਦੋਂ ਪਹਿਲਾਂ ਆਪਾਂ ਕੁਛ ਜਾਣਦੇ ਨਹੀਂ ਸੀ ਹੁੰਦੇ ਸੱਤ ਅੱਠ ਸਾਲ ਪਹਿਲਾਂ ਵੀ ਇਹ ਵੀ ਕੋਈ ਮੰਡੀ ਲੱਗ ਸਕਦੀ ਹੈ। ਇਹ ਗੱਲ ਨੂੰ ਮੰਨ ਕੇ ਚੱਲੋ ਤੁਸੀਂ ਗੱਲ। ਪਹਿਲਾਂ ਆਪਾਂ ਕੀ ਪਿੰਡਾਂ 'ਚ ਜਾਂਦੇ ਸੀ, ਇੱਜੜ ਛਿੜਦਾ ਸੀਗਾ ਜਾਂ ਆਪਦਾ ਜਿਹੜਾ ਕੋਈ ਖਾਂਦਾ ਸੀ ਮੀਟ ਲੈ ਆਉਂਦੇ ਸੀ, ਬੱਕਰੇ ਦਾ ਖਾ ਲੈਂਦੇ ਸੀ ਬਸ। ਤਾਂ ਇਹਦੇ- ਇਹਨਾਂ ਨੇ ਮਾਨ ਸਾਹਿਬ ਨੇ ਕੀ ਕੀਤਾ, ਇਸ ਕੰਮ ਨੂੰ ਤਰਜੀਹ ਦੇ ਕੇ ਔਰ ਲੋਕਾਂ ਨੂੰ ਜਾਗਰੂਕ ਕਰਕੇ ਪੱਲਿਓਂ ਪੰਦਰਾਂ ਅਠਾਰਾਂ ਲੱਖ ਖਰਚਾ ਕਰਕੇ ਇਹਨਾਂ ਨੇ, ਤੇ ਦੂਜੇ ਨੰਬਰ ਤੇ ਆਉਂਦੇ ਹੈਗੇ ਆਪਣੇ ਬਾਬਾ ਜੀ ਮੁੱਲਾਪੁਰ ਵਾਲੇ, ਉਹਨਾਂ ਦਾ ਵੀ ਸਹਿਯੋਗ ਹੈ, ਨਿੰਮਾ ਜੀ ਨਿੰਮਾ ਜੀ ਦਾ ਵੀ ਸਹਿਯੋਗ ਹੈ। ਇਹਨਾਂ ਨੇ ਇਸ ਕਰੇਜ ਨੂੰ ਇੰਨਾ ਕੁ ਖੜਾ ਕੀਤਾ ਕਿ ਅੱਜ ਇਸ ਕੰਮ ਦੇ ਵਿੱਚੋਂ ਤਕਰੀਬਨ ਲੱਖ ਕੁ ਬੰਦਾ ਰੋਟੀ ਖਾ ਰਿਹਾ ਸੌਖੀ। ਸੋ ਚਲੋ ਕੋਈ ਇਹਨਾਂ ਦਾ ਆਪਸ ਵਿੱਚ ਜਿਹੜਾ ਕੋਈ ਵਖਰੇਵੇਂ ਸੀਗੇ ਸਰਕਾਰ ਨਾਲ ਜਾਂ ਕਿਵੇਂ ਵੀ ਲਾ ਲਓ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਦੱਸਣ ਦੀ ਬਾਹਲੀ ਲੋੜ ਨਹੀਂ ਹੈ, ਠੀਕ ਹੈ ਨਾ। ਤਾਂ ਇਹਨਾਂ ਨੇ ਹੁਣ ਜਿਹੜੇ ਮੇਨ ਜਿਹੜਾ ਮ- ਮਕਸਦ ਸਾਡਾ ਬੋਲਣ ਦਾ ਹੈ ਵੀ ਜਿਹੜੀ ਤੁੰਗਵਾਲੀ ਵਾਲੀ ਮੰਡੀ ਵੀਰਵਾਰ ਵਾਲੀ ਸੀ, ਉਹ ਜੋਗੇ ਵਾਲੇ ਚਲੇ ਗਈ। ਵੱਧ ਤੋਂ ਵੱਧ ਮੇਰਾ ਵੀਰ ਉੱਥੇ ਖਰੀਦਣ ਵਾਸਤੇ, ਵੇਚਣ ਵਾਸਤੇ ਪਹੁੰਚਿਆ ਕਰੋ। ਉਹੀ ਸੁੱਖ ਸਹੂਲਤਾਂ ਬਾਈ ਉੱਥੇ ਵੀ ਦੇ ਰਹੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ।